ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਿੱਠੀ ਲਿਖੀ ਹੈ ਗੱਦਾਰਾ ਦਿੱਲੀ ਵੱਲ ਨੂੰ, ਰਾਜ ਤੇਰੇ ਹੱਥੋਂ ਜਾਣਾ ਬੀਬੀ ਕੱਲ ਨੂੰ। ਜਰਾ ਗੌਰ ਨਾਲ ਸੁਣੀ ਸਾਡੀ ਗੱਲ ਨੂੰ, ਅਸੀਂ ਬੰਦੇ ਸਰਕਾਰ ਦੇ ਫਰੈਂਡ ਰਾਣੀਏ। ਛਾਇਆ ਤੀਰ ਵਾਲੇ ਬਾਬੇ ਦਾ ਟਰੈਂਡ ਰਾਣੀਏ, ਛਾਇਆ ਤੀਰ ਵਾਲੇ ਬਾਬੇ ਦਾ ਟਰੈਂਡ ਰਾਣੀਏ।
ਰਹਿੰਦਾ ਅਸਲੇ ਦੇ ਨਾਲ ਜਿਹੜਾ ਲੈਸਿਆ, ਉਹਦੀ ਸ਼ੇਰਾਂ ਵਾਲੀ ਲੁੱਕ ਤੇ ਡਰੈਸਿਆ, ਕਈਆਂ ਵਾਸਤੇ ਉਹ ਮੌਤ ਦਾ ਦ੍ਰਿਸ਼ ਆ, ਦੇ ਕੇ ਜ਼ਖਮਾਂ ਤੋਂ ਛਿੱਲਦਾ ਖਰੰਡ ਰਾਣੀਏ। ਛਾਇਆ ਤੀਰ ਵਾਲੇ ਬਾਬੇ ਦਾ ਟਰੈਂਡ ਰਾਣੀਏ, ਛਾਇਆ ਤੀਰ ਵਾਲੇ ਬਾਬੇ ਦਾ ਟਰੈਂਡ ਰਾਣੀਏ।
ਜਿਹੜਾ ਸਿੱਖਾਂ ਦੀ ਜਵਾਨੀ ਉੱਤੇ ਛਾਰਿਆ, ਜਿਹੜਾ ਸਿੱਖਾਂ ਦੀ ਜਵਾਨੀ ਉੱਤੇ ਛਾਰਿਆ, ਮੁੰਡੇ ਹਿੰਦੂਆਂ ਦੇ ਗਲ ਨਾਲ ਲਾ ਰਿਆ, ਨੌਜਵਾਨਾਂ ਨੂੰ ਹੱਕਾਂ ਲਈ ਭੜਕਾ ਰਿਆ, ਉਹਦੇ ਭਾਸ਼ਣਾਂ ਦੀ ਗੱਲਬਾਤ ਐਂਡ ਰਾਣੀਏ। ਛਾਇਆ ਤੀਰ ਵਾਲੇ ਬਾਬੇ ਦਾ ਟਰੈਂਡ ਰਾਣੀਏ, ਛਾਇਆ ਤੀਰ ਵਾਲੇ ਬਾਬੇ ਦਾ ਟਰੈਂਡ ਰਾਣੀਏ।
ਜੰਗ ਚਾਈਨਾ ਕੋਲ ਜਿੱਤ ਲੈਣੀ ਸੌਖੀ ਐ, ਉਹਦੇ ਮੂਹਰੇ ਹਿੱਕ ਡਾਉਣੀ ਬੜੀ ਔਖੀ ਐ। ਗੱਲ ਨਾਲ ਦੇ ਸਿੰਘਾਂ ਦੀ ਵੀ ਅਨੋਖੀ ਐ, ਇਹ ਖਾੜਕੂ ਨੀ ਹੋਣੇ ਤੇਥੋਂ ਬੈਂਡ ਰਾਣੀਏ। ਛਾਇਆ ਤੀਰ ਵਾਲੇ ਬਾਬੇ ਦਾ ਟਰੈਂਡ ਰਾਣੀਏ, ਛਾਇਆ ਤੀਰ ਵਾਲੇ ਬਾਬੇ ਦਾ ਟਰੈਂਡ ਰਾਣੀਏ।
ਹਰ ਮੰਦਰ 'ਚ ਬੰਕਰਾਂ ਬਣਾ ਲਈਆਂ, ਹਰ ਮੰਦਰ 'ਚ ਬੰਕਰਾਂ ਬਣਾ ਲਈਆਂ, ਮੁੰਡੇ ਟੰਗੀਆਂ ਨੇ ਇੱਕ ਸੰਤਾਲੀਆਂ, ਇੱਕ ਪਾੜਨੇ ਨੂੰ ਰੱਖੀਆਂ ਦਨਾਲੀਆਂ, ਮੋਰੇ ਅੜੂ ਕਿਹੜਾ ਮਿੰਟ ਜਾਂ ਸਕਿੰਟ ਰਾਣੀਏ। ਛਾਇਆ ਤੀਰ ਵਾਲੇ ਬਾਬੇ ਦਾ ਟਰੈਂਡ ਰਾਣੀਏ, ਛਾਇਆ ਤੀਰ ਵਾਲੇ ਬਾਬੇ ਦਾ ਟਰੈਂਡ ਰਾਣੀਏ।
ਹੱਕ ਸੈਂਟਰਾਂ 'ਚ ਰਾਜੇ ਨੂੰ ਦਵਾਉਣ ਲਈ, ਮਤਾ ਲਾਗੂ ਅਨੰਦਪੁਰ ਦਾ ਕਰਾਉਣ ਲਈ, ਰਾਗੀ ਢਾਡੀ ਤੇ ਕਵਿਸ਼ਰਾਂ ਨੂੰ ਗਾਉਣ ਲਈ, ਦੇ ਕੇ ਤੋਰਿਆ ਏ ਵਿਸ਼ਾ ਪਿੰਡ ਪਿੰਡ ਰਾਣੀਏ। ਛਾਇਆ ਤੀਰ ਵਾਲੇ ਬਾਬੇ ਦਾ ਟਰੈਂਡ ਰਾਣੀਏ, ਛਾਇਆ ਤੀਰ ਵਾਲੇ ਬਾਬੇ ਦਾ ਟਰੈਂਡ ਰਾਣੀਏ।
ਅਸੀਂ ਰਲ ਕੇ ਸਲਾਹਾਂ ਨੇ ਜੋ ਕੀਤੀਆਂ, ਲਿਖ ਭੇਜੀਆਂ ਨੇ ਤੈਨੂੰ ਹੱਡ ਬੀਤੀਆਂ, ਬੰਦ ਕਮਰੇ 'ਚ ਕੱਢਦੇ ਆ ਨੀਤੀਆਂ, ਚੋਰੀ ਕਰਦੇ ਆ ਮੀਟਿੰਗਾਂ ਅਟੈਂਡ ਰਾਣੀਏ। ਛਾਇਆ ਤੀਰ ਵਾਲੇ ਬਾਬੇ ਦਾ ਟਰੈਂਡ ਰਾਣੀਏ, ਛਾਇਆ ਤੀਰ ਵਾਲੇ ਬਾਬੇ ਦਾ ਟਰੈਂਡ ਰਾਣੀਏ।
ਤੇਰਾ ਖੂਫੀਆ ਡਿਪਾਰਟਮੈਂਟ ਫੇਲਿਆ,
ਜਾਵੇ ਖਾਲਸੇ ਦੀ ਬਾਣੀ ਯਾਰ ਖੇਲਿਆ,
ਜੱਗੀ ਸੰਧੂ ਪਾ ਕੇ ਨੱਕ 'ਚ ਨਕੇਲਿਆ,
ਤੋੜ ਭਿੰਡਰਾਂ ਵਾਲੇ ਦੀ ਛੇਤੀ ਹਿੰਡ ਰਾਣੀਏ। ਢਿੱਲੋਂ ਹੋਣੇ ਨਹੀਂ ਓ ਛੇਤੀ ਤੇਥੋਂ ਬੈਂਡ ਰਾਣੀਏ, ਢਿੱਲੋਂ ਹੋਣੇ ਨਹੀਂ ਓ ਛੇਤੀ ਤੇਥੋਂ ਬੈਂਡ ਰਾਣੀਏ। ਛਾਇਆ ਤੀਰ ਵਾਲੇ ਬਾਬੇ ਦਾ ਟਰੈਂਡ ਰਾਣੀਏ, ਛਾਇਆ ਤੀਰ ਵਾਲੇ ਬਾਬੇ ਦਾ ਟਰੈਂਡ ਰਾਣੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।